ਆਪਣੀ ਬੇਟੀ ਨੂੰ ਕਿਉਂ ਮੌਤ ਦੇ ਘਾਟ ਉਤਾਰਿਆ ਸੀ ਸਰ ਇਹਦੇ ਦੋ ਵਾਰੀ ਕਾਰੇ ਅਸੀਂ ਦੇਖ ਲਿੱਤੇ ਹੈ ਹੱਥ ਪੈਰ ਜੋੜੇ ਸੀਗੇ ਪਰ ਪੁੱਤ ਤੋਂ ਕਹਿਣਾ ਮਾਰਨ ਗਿਆ ਮੰਨ ਗਿਆ ਇਹ ਜਿੱਦਨੇ ਅਸੀਂ ਇਹ ਕਾਟ ਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਾਇਆ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆ ਗੱਲ ਆਪਣੇ ਨਾਲ ਜੀ ਹੁੰਦੀ ਕੀ ਦੱਸਿਆ ਕੁੜੀ ਨੇ ਕਹਿੰਦੀ ਪਾਪਾ ਆਪਾਂ ਨੂੰ ਕੁਝ ਦੇਣਾ ਚਾਹੁੰਦੀ ਹੈ ਕੌਣ ਆਪਣੀ ਪ੍ਰੀਤ ਤੇ ਮੈਂ ਉਹਨੂੰ ਫੇਰ ਹੱਥ ਜੋੜੇ ਮੈਂ ਪੁੱਤ ਵੇਖ ਲੈ ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਪਹਿਲਾਂ ਮੇਰੇ ਦਫਤਰ ਤੱਕ ਵੀ ਪਤਾ ਮੈਂ ਆਪ ਵੀ ਨਹਿਰ ਚ ਛਾਲ ਮਾਰਨ ਗਏ ਮੈਂ ਪੁੱਤ ਸਮਝ ਜਾ ਮੈਂ ਕਿ ਪਤਾ ਡਾਰੀ ਜਾਂਦਾ ਪਰ ਉਹਦੇ ਦੇਖ ਲਾ ਫਿਰ ਕੀ ਹੋਇਆ ਤੇ ਜਦ ਮੈਂ ਉਹ ਦਿਨ ਆਇਆ ਮੈਂ ਤਾਂ ਪੁੱਤਾ ਕੀ ਕਹਦਾ ਕੀਤਾ ਤੇ ਵੀ ਮੈਂ ਕਰਨੇ ਕਰਨਾ ਜੋ ਤੁਹਾਡੇ ਕੋਲ ਹੁੰਦਾ ਸੀ ਕਿਹੜੀ ਨਿਹਰਾ ਸੱਚਾ ਗੁਰੂ ਮੈਂ ਸੱਚਾ ਲੋਗਾਰ ਉਹਦੇ ਪਾਕ ਸੰਗੋਸਪਤ ਤਾਂ ਕਿਵੇਂ ਸਟੇ ਕੋਈ ਆਖੋ ਤੋਂ ਬੰਨੇ ਹਾਂਜੀ ਹਾਂ ਬੰਦ ਜਿਹੜਾ ਉਹਦੇ ਇਹਦੇ ਵਿੱਚ ਸਟੇਆਜੀ ਉਹ ਕਿਹ ਮਾਮਲਾ ਹੈਗਾ ਤੇ ਕੀ ਕਰ ਰਹੀ ਹਾਂ ਹਾਂ ਇੱਕ ਸੁਰਜੀਤ ਸਿੰਘ ਨਾਂ ਦਾ ਸ਼ਖਸ ਹੈ ਜਿਨੇ ਆਪਣੀ ਲੜਕੀ ਆਪਣੀ ਬੇਟੀ ਨੂੰ ਉਸਨੇ ਉਹਦੇ ਹੱਥ ਬੰਨੇ ਤੇ ਹੱਥ ਬੰਨ ਕੇ ਨਹਿਰ ਦੇ ਵਿੱਚ ਸਿੱਕਤਾ ਤੇ ਇੱਥੇ ਦੱਸਣਯੋਗ ਹੈ ਵੀ ਉਸਨੇ ਇਸ ਚੀਜ਼ ਦੀ ਵੀਡੀਓ ਵੀ ਬਣਾਈ ਤੇ ਉਹ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਰਿਲੇਟਿਵਸ ਵੱਲੋਂ ਦੀ ਮਰਨ ਵਾਲੀ ਲੜਕੀ ਦੀ ਭੂਆ ਵੱਲੋਂ ਪਹਿਲਾਂ ਇਨਫੋਰਮੇਸ਼ਨ ਆਈ ਉਸ ਨੂੰ ਵੈਰੀਫਾਈ ਕੀਤਾ ਤਾਂ ਆ ਚੀਜ਼ ਪਤਾ ਲੱਗੀ ਤੇ ਇਮੀਡੀਏਟਲੀ ਪਾਰਟੀ ਸਾਡੀ ਨੇ ਡਿਸਪੈਚ ਕੀਤੀ ਹੈ ਇਥੋਂ ਤੇ ਉਹਨਾਂ ਨੇ ਉਸ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਤੇ ਜਿਹੜਾ ਇਸਨੇ ਆ ਬਹੁਤ ਹੀ ਖੌਫਨਾਕ ਇੱਕ ਐਕਟ ਕੀਤਾ ਜਿਹੜੇ ਆਪਣੀ ਹੀ ਬੱਚੀ ਨੂੰ ਜਲਦੀ ਨੂੰ ਨਹਿਰ ਦੇ ਵਿੱਚ ਸੁੱਟਦਾ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਜਿਹੜੀ ਬੰਦੀ ਕਰ ਰਹੀ ਕੀ ਕਾਰਨ ਰਿਹਾ ਸਰਕਾਰ ਜੀ ਉਹ ਜਿਹੜਾ ਉਹ ਪੁੱਛਗੇ ਇਸ ਦੌਰਾਨ ਜਿਹੜਾ ਦੱਸ ਰਿਹਾ ਵੀ ਉਹ ਉਸ ਨੂੰ ਇਹ ਸ਼ੱਕ ਸੀਗਾ ਵੀ ਉਸੀ ਲੜਕੀ ਦੇ ਕੋਈ ਰਿਲੇਸ਼ਨਸ ਹੈ ਜਾਂ ਗਲਤ ਰਿਲੇਸ਼ਨਸ ਹੈਗੇ ਉਸ ਸ਼ੱਕ ਦੇ ਵਿੱਚ ਹੀ ਕਹਿੰਦਾ ਮੈਂ ਉਸ ਨੂੰ ਮਾਰਿਆ ਕਿੰਨੇ ਸਾਲ ਦੀ ਸੀ ਲੜਕੀ ਹੈਗੀ ਸੀਗੀ ਲੜਕੀ ਕਰੀਬ 19-20 ਸਾਲ ਦੀ ਜੀ ਮਾਨਨ ਅਦਾਲਤ ਕਹਿੰਦਾ ਸਰ ਹਾਂਜੀ ਕੇਸ ਜਿਸਟਰ ਹੋ ਗਿਆ ਮਰਡਰ ਦਾ ਕੇਸ ਜਿਸਟਰ ਤੇ ਉਹ